ਜਗ੍ਹਾ ਜਗ੍ਹਾ ਮਿੱਟੀ ਆ, ਪਾਣੀ ਹੈ। ਜੇ ਥੋੜਾ ਜਿਹਾ ਵੀ ਮੀਂਹ ਆ ਜਾਂਦਾ ਹੈ, ਪੂਰਾ ਬੱਸ ਸਟੈਂਡ ਆ ਜਿਹੜਾ ਪਾਣੀ ਨਾਲ ਭਰ ਜਾਂਦਾ ਹੈ। ਮਾਲਵੇ ਵਿੱਚ ਪਹਿਲਾ ਬੱਸ ਸਟੈਂਡ ਸੀ ਅਹ ਜੋ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ ਗਿਆ ਸੀ। ਕਰੋੜਾਂ ਰੁਪਏ ਦੀ ਲਾਗਤ ਨਾਲ ਇਹ ਬੱਸ ਸਟੈਂਡ ਆ ਜਿਹੜਾ ਬਣਾਇਆ ਗਿਆ ਸੀ। ਚੌਥੇ ਤਖਤ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਮਹੱਤਤਾ ਨੂੰ ਦੇਖਦੇ ਹੋਏ ਇਹ ਬੱਸ ਸਟੈਂਡ ਆ ਜਿਹੜਾ ਬਣਾਇਆ ਗਿਆ ਸੀ, ਪਰ ਅੱਜ ਆ ਜਿਹੜੇ ਦੇ ਹਾਲਾਤ ਨੇ ਬਦ ਨਾਲੋਂ ਬੱਤਰ ਨੇ।
ਜਦੋਂ ਬਾਦਲ ਸਾਹਿਬ ਨੇ ਇਹ ਅੱਡਾ ਬਣਾਇਆ ਸੀ ਨਾ, ਉਦੋਂ ਲੋਕ ਇਹਨੂੰ ਨਮਸਕਾਰ ਕਰਦੇ ਸੀ ਤੇ ਹੁਣ ਇਹਦਾ ਬੁਰਾ ਹਾਲ ਹੁਣ ਤੁਸੀਂ ਆਪਦੇ ਅੱਖੀਂ ਦੇਖ ਲਓ ਵੀ ਕੀ ਹੋਇਆ ਪਿਆ।
ਕਿੰਨਾ ਕੁ ਦੁੱਖ ਹੁੰਦਾ, ਇਤਿਹਾਸਕ ਨਗਰ ਦਾ ਇਹ ਬੱਸ ਸਟੈਂਡ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਪਰ ਸੰਗਤਾਂ ਇੱਥੇ ਆਉਂਦੀ ਹੈ, ਨਤਮਸਤਕ ਹੁੰਦੀਆਂ ਨੇ, ਪਰ ਦੇਖ ਕੇ ਕਿਸ ਤਰ੍ਹਾਂ ਦਾ ਮਨ ਨੂੰ ਆਉਂਦਾ ਹੈ?
ਮਨ ਤਾਂ ਬਹੁਤ ਦੁੱਖ ਹੁੰਦਾ ਹੀ ਆ। ਦੇਖੋ ਜੀ ਕੀ ਹਾਲ ਹੋਇਆ ਪਿਆ ਅੰਦਰ, ਬਾਥਰੂਮ ਜਾ ਕੇ ਦੇਖ ਕੇ ਆਓ ਜੀ। ਪਰਦੇ ਲੱਗੇ ਹੋਏ ਆ, ਗੇਟ ਟੁੱਟੇ ਪਏ ਆ, ਬਾਥਰੂਮ ਕਾ ਸਾਰੇ ਭਰੇ ਪਏ ਆ, ਮੁਸ਼ਕ ਮਰੀ ਜਾਂਦਾ, ਸੜੇ ਹਾਣ ਆ।
ਸਿੱਖ ਕੌਮ ਦੇ ਚੌਥੇ ਤਖਤ ਅਤੇ ਇਤਿਹਾਸਕ ਨਗਰ ਦਾ ਮਾਣ ਪ੍ਰਾਪਤ ਇਸ ਨਗਰ ਅੰਦਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਇਤਿਹਾਸਕ ਨਗਰ ਦੀ ਮਹੱਤਤਾ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਆਧੁਨਿਕ ਸਹੂਲਤਾਂ ਵਾਲਾ ਇਹ ਕਰੋੜਾਂ ਰੁਪਏ ਦੀ ਲਾਗਤ ਨਾਲ ਬੱਸ ਸਟੈਂਡ ਬਣਾਇਆ ਗਿਆ ਸੀ, ਪਰ ਇਸ ਦੇ ਅੱਜ ਹਾਲਾਤ ਬਦ ਨਾਲੋਂ ਬੱਤਰ ਨੇ, ਜਿਸ ਕਰਕੇ ਸੰਗਤਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਬੱਸ ਸਟੈਂਡ ਦੇ ਹਾਲ ਦਿਖਾਉਣੇ ਆ ਕਿ ਸਭ ਤੋਂ ਪਹਿਲਾਂ ਇੱਥੇ ਸਹੂਲਤਾਂ ਕਿਸ ਤਰ੍ਹਾਂ ਦੀਆਂ ਸੀ, ਉਹ ਵੀ ਨਜ਼ਰ ਅਹ ਮਾਰਾਂਗੇ। ਸਭ ਤੋਂ ਪਹਿਲਾਂ ਇਹ ਪੁੱਛਗਿੱਛ ਦਫ਼ਤਰ ਆ ਜਿਹੜਾ ਇੱਥੇ ਬਣਾਇਆ ਗਿਆ ਸੀ, ਤਾਂ ਜੋ ਜਿਹੜੀਆਂ ਸਵਾਰੀਆਂ ਦੇਸ਼ ਵਿਦੇਸ਼ ਤੋਂ ਆਉਂਦੀਆਂ ਨੇ ਉਹਨਾਂ ਨੂੰ ਇੱਥੇ ਜਾਣਕਾਰੀ ਬੱਸਾਂ ਦੀ ਮਿਲ ਸਕੇ, ਆਉਣ ਜਾਣ ਦੀ ਮਿਲ ਸਕੇ। ਪਰ ਇਹ ਪੁੱਛਗਿੱਛ ਦਫ਼ਤਰ ਆ ਜਿਹੜਾ ਕਾਫੀ ਲੰਬੇ ਸਮੇਂ ਤੋਂ ਬੰਦ ਪਿਆ, ਕੋਈ ਵੀ ਸਟਾਫ ਨਾ ਹੋਣ ਕਰਕੇ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਇਹ ਬੰਦ ਪਿਆ। ਇਸ ਦੇ ਨਾਲ ਨਾਲ ਬੁਕਿੰਗ ਸੈਂਟਰ ਆ ਜਿਹੜੇ, ਬੁਕਿੰਗ ਕਾਊਂਟਰ ਆ ਜਿਹੜੇ, ਉਹ ਬਣਾਏ ਗਏ ਸੀ, ਜਿੱਥੇ ਬੱਸਾਂ ਦੀ ਬੁਕਿੰਗ ਹੋਣੀ ਸੀ, ਸਵਾਰੀਆਂ ਦੀ ਬੁਕਿੰਗ ਕੀਤੀ ਜਾਣੀ ਸੀ। ਇਹ ਵੀ ਇੱਕ ਕਬਾੜ ਦਾ ਰੂਪ ਆ ਜਿਹੜਾ ਧਾਰਨ ਕਰ ਚੁੱਕੇ ਆ। ਬੇਸ਼ੱਕ ਇਹਦਾ ਪ੍ਰਬੰਧ ਆ ਜਿਹੜਾ ਬੱਸ ਸਟੈਂਡ ਦਾ ਪੰਜਾਬ ਸਰਕਾਰ ਦੀ ਪੀਆਰਟੀਸੀ ਕੋਲੇ ਆ ਤੇ ਇੱਥੋਂ ਲੱਖਾਂ ਰੁਪਏ ਦੀ ਆਮਦਨ ਆ ਜਿਹੜੀ ਪੀਆਰਟੀਸੀ ਨੂੰ ਮਹੀਨੇ ਦੀ ਹੁੰਦੀ ਹੈ, ਕਿਉਂਕਿ ਦੁਕਾਨਾਂ ਦਾ ਠੇਕਾ ਹੈ। ਇਹਦੇ ਨਾਲ ਨਾਲ ਬੱਸ ਸਟੈਂਡ ਬੱਸਾਂ ਦੀ ਫੀਸ ਆ ਜਿਹੜੀ ਉਹ ਵੀ ਪੀਆਰਟੀਸੀ ਨੂੰ ਅ, ਲ- ਮਿਲਦੀ ਆ। ਪਰ ਇਸ ਦੇ ਬਾਵਜੂਦ ਪੀਆਰਟੀਸੀ ਵੱਲੋਂ, ਸਰਕਾਰ ਵੱਲੋਂ ਇਸ ਇਤਿਹਾਸਕ ਨਗਰ ਦੇ ਬੱਸ ਸਟੈਂਡ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇੱਧਰ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਮਿੱਟੀ ਆ, ਪਾਣੀ ਆ। ਜੇ ਥੋੜਾ ਜਿਹਾ ਵੀ ਮੀਂਹ ਆ ਜਾਂਦਾ ਹੈ, ਪੂਰਾ ਬੱਸ ਸਟੈਂਡ ਆ ਜਿਹੜਾ ਪਾਣੀ ਨਾਲ ਭਰ ਜਾਂਦਾ ਹੈ। ਜਿਹੜੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ ਜਾਂ ਲੋਕ ਆਉਂਦੇ ਨੇ, ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ। ਹਾਲਾਤ ਤੁਸੀਂ ਦੇਖ ਸਕਦੇ ਹੋ। ਬੇਸ਼ੱਕ ਜਦੋਂ ਇਹ ਬੱਸ ਸਟੈਂਡ ਬਣਾਇਆ ਗਿਆ ਸੀ ਤਾਂ ਬੜਾ ਹੀ ਇਹ ਮਾਲਵੇ ਵਿੱਚ ਪਹਿਲਾ ਬੱਸ ਸਟੈਂਡ ਸੀ ਅਹ ਜੋ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ ਗਿਆ ਸੀ। ਕਰੋੜਾਂ ਰੁਪਏ ਦੀ ਲਾਗਤ ਨਾਲ ਇਹ ਬੱਸ ਸਟੈਂਡ ਆ ਜਿਹੜਾ ਬਣਾਇਆ ਗਿਆ ਸੀ, ਕਿਉਂਕਿ ਸ਼ਹਿਰ ਦੀ ਮਹੱਤਤਾ ਨੂੰ ਦੇਖ ਕੇ, ਸਿੱਖ ਕੌਮ ਦੀ ਅ, ਚੌਥੇ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਦੀ ਮਹੱਤਤਾ ਨੂੰ ਦੇਖਦੇ ਹੋਏ ਇਹ ਬੱਸ ਸਟੈਂਡ ਆ ਜਿਹੜਾ ਬਣਾਇਆ ਗਿਆ ਸੀ, ਪਰ ਅੱਜ ਆ ਜਿਹੜੇ ਦੇ ਹਾਲਾਤ ਨੇ ਬਦ ਨਾਲੋਂ ਬੱਤਰ ਨੇ। ਨਸ਼ੇੜੀਆਂ ਦਾ ਅੱਡਾ ਵੀ ਹੈ ਜਿਹੜਾ ਇਹ ਬਣਦਾ ਜਾ ਰਿਹਾ। ਬੱਸ ਸਟੈਂਡ ਦੇ ਪਿਛਲੇ ਪਾਸੇ ਨਸ਼ੇੜੀ ਨੇ ਜਿਹੜੇ ਵੱਡੀ ਗਿਣਤੀ ਵਿੱਚ ਪੁੱਜਦੇ ਨੇ ਤੇ ਨਸ਼ਾ ਕਰਦੇ ਨੇ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਇੱਥੇ ਆਉਂਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਹੈ ਜਿਹੜੀ ਇੱਥੇ ਫੇਸ ਕਰਨੀ ਪੈਂਦੀ ਹੈ। ਭਾਈ, ਕੀ ਕਹਿਣਾ ਚਾਹੋਗੇ? ਇੱਥੇ ਸੰਗਤਾਂ ਆਉਂਦੀਆਂ ਨੇ, ਬੱਸ ਸਟੈਂਡ ਦਾ ਬਹੁਤ ਬੁਰਾ ਹਾਲ ਹੈ, ਸਾਰਾ ਅ, ਪੱਟਿਆ ਪਿਆ ਹੈ, ਰੇਤੇ ਮਿੱਟੀ ਨਾਲ ਬੁਰਾ ਹਾਲ ਹੋ ਜਾਂਦਾ ਹੈ, ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਦੇਖੋ ਜੀ, ਮੈਂ ਪਹਿਲਾਂ ਤਾਂ ਬੜੇ ਦੁੱਖ ਦੀ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਬਾਦਲ ਸਾਹਿਬ ਨੇ ਇਹ ਅੱਡਾ ਬਣਾਇਆ ਸੀ ਨਾ, ਉਦੋਂ ਲੋਕ ਇਹਨੂੰ ਨਮਸਕਾਰ ਕਰਦੇ ਸੀ ਤੇ ਹੁਣ ਇਹਦਾ ਬੁਰਾ ਹਾਲ ਹੁਣ ਤੁਸੀਂ ਆਪਦੇ ਅੱਖੀਂ ਦੇਖ ਲਓ ਵੀ ਕੀ ਹੋਇਆ ਪਿਆ। ਸਾਲਾਨਾ ਕਮਾਈ ਇਹਦੀ ਸੱਠ ਲੱਖ ਰੁਪਏ ਹੈ ਜੀ ਪੀਆਰਟੀਸੀ, ਤੇ ਜਿਹਦੇ ਵਿੱਚੋਂ ਇਹਦੇ ਇੱਕ ਪੰਜ ਰੁਪਏ ਨਹੀਂ ਲੱਗੇ। ਦੋ ਹਜ਼ਾਰ ਦਾ ਇੱਕ ਦੋ ਹਜ਼ਾਰ ਸੰਨ ਦਾ ਬਣਿਆ, ਬਾਦਲ ਸਾਹਿਬ ਦਾ ਬਣਾਇਆ ਹੋਇਆ। ਉਸ ਤੋਂ ਬਾਅਦ ਮੈਂ ਕਿਸੇ ਪਾਰਟੀ ਨਾਲ ਨਹੀਂ ਸੰਬੰਧ ਰੱਖਦਾ, ਮੈਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਕਹਿਣਾ ਵੀ ਇਹ ਇਤਿਹਾਸਕ ਨਗਰ ਹੈ, ਗੁਰੂ ਕੀ ਕਾਸ਼ੀ ਦਾ ਵਰ ਮਿਲਿਆ ਹੋਇਆ ਤਲਵੰਡੀ ਸਾਬੋ ਨੂੰ। ਇੰਨਾ ਦੇਖਣਯੋਗ ਚੀਜ਼ ਸੀ, ਲੋਕ ਨਮਸਕਾਰ ਇੱਥੋਂ ਕਰਕੇ ਜਦੋਂ ਪਤਾ ਲੱਗ ਜਾਂਦਾ ਸੀ ਵੀ ਬੱਸ ਸਟੈਂਡ ਆ, ਫੇਰ ਚੱਲਦੇ ਜਾਂਦੇ ਸੀ ਗੁਰਦੁਆਰਾ ਸਾਹਿਬ। ਇੰਨੀ ਅੱਛੀ ਚੀਜ਼ ਸੀ, ਬਹੁਤ ਵਧੀਆ ਬਣਾਈ, ਪਰ ਹੁਣ ਇਹਦਾ ਹਾਲ ਤੁਸੀਂ ਦੇਖ ਕੇ ਤਾਂ ਤੁਸੀਂ ਆਪ ਹੀ ਦੇਖ ਲਓ ਵੀ ਕੀ ਹਾਲ ਹੋਇਆ ਪਿਆ।
ਕਿਸ ਤਰ੍ਹਾਂ ਦੇ ਪ੍ਰਬੰਧ, ਕਿਸ ਤਰ੍ਹਾਂ ਦੇ? ਪਹਿਲਾਂ ਲੈਟਰਨ ਬਾਥਰੂਮ ਬਹੁਤ ਸੋਹਣੇ ਬਣੇ ਸੀ, ਅ, ਸੰਗ- ਅ, ਅ, ਸਵਾਰੀਆਂ ਦੇ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਸੀ, ਹੁਣ ਕਿਸ ਤਰ੍ਹਾਂ ਦੇ ਪ੍ਰਬੰਧ ਹੈ? ਸਫਾਈ ਸਫੂਈ ਦਾ ਹੀ ਬੁਰਾ ਹਾਲ ਹੈ।
ਹੁਣ ਤਾਂ ਜੀ ਬੁਰਾ ਹਾਲ ਆ। ਹੁਣ ਤੁਸੀਂ ਲੈਟਰਿੰਗ ਦੇ ਬਾਹਰ ਕੇ ਗੇਟ ਦੇਖ ਲਓ, ਗੇਟ ਟੁੱਟਿਆ ਪਿਆ, ਬੁਰਾ ਹਾਲ ਆ ਜੀ। ਉੱਥੇ ਗੇਟ ਤੋਂ ਬਿਨਾਂ ਲੋਕ ਬਾਥਰੂਮ ਕਰੀ ਜਾਂਦੇ ਆ, ਲੈਟਰਿੰਗ ਜਾਈ ਜਾਂਦੇ ਆ ਤੇ ਬੁਰਾ ਹਾਲ ਹੋਇਆ ਪਿਆ ਜਮਾ। ਤੁਸੀਂ ਆ ਕੇ ਜਾ ਕੇ ਆਪ ਹੀ ਦੇਖ ਲਓ। ਅੱਲਾ, ਮੈਂ ਤਾਂ ਧੰਨਵਾਦ ਮੰਨਦਾ ਤੁਹਾਡੇ ਪੱਤਰਕਾਰਾਂ ਦੇ, ਦੋ ਤਿੰਨ ਵਾਰ ਆ ਕੇ ਤੇ ਮੀਡੀਆ ਵਾਲੇ, ਤਾਂ ਉਹਨਾਂ ਕਰਕੇ ਇਹਨਾਂ ਨੇ ਕੱਲ ਪਾਣੀ ਛਿੜਕਾਤਾ, ਤਾਂ ਨਹੀਂ ਤਾਂ ਇੱਥੇ ਪੀਕ ਉੱਡਦੀ ਸੀ, ਬੁਰਾ ਹਾਲ ਸੀਗਾ ਜੀ। ਤੇ ਲੋਕ ਇੱਥੇ ਸੁਬਾਹ ਜਦੋਂ ਆਉਂਦੇ ਆ ਤੇ ਨਹਾ ਧੋ ਕੇ ਤੇ ਸ਼ਾਮ ਨੂੰ ਐਂ ਲਿਬੜ ਕੇ ਜਾਂਦੇ ਸੀ ਮੇਰੇ ਅੱਗੇ ਸਾਰੇ ਜੀ। ਤੇ ਹੁਣ ਮਾੜਾ ਮੋਟਾ ਜਾਂ ਤੁਹਾਡੇ ਦੋ ਤਿੰਨ ਦਿਨ ਹੋ ਗਏ ਲਗਾਤਾਰ ਖਬਰਾਂ ਲੱਗੀ ਜਾਂਦੀਆਂ ਜੀ, ਉਹਨਾਂ ਨਾਲ ਇਹ ਪਾਣੀ ਛਿੜਕਾਤਾ ਜੀ ਕੱਲ, ਇੰਨਾ ਵਿਕਾਸ ਕਰਾਤਾ ਇਹਨਾਂ ਨੇ। ਹਾਂਜੀ।
ਬਿਲਕੁਲ ਬੁਰਾ ਹਾਲ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਈਏ ਕਿ ਸੰਗਤਾਂ ਆਉਂਦੀਆਂ ਨੇ। ਬਈ ਕਿੰਨਾ ਕੁ ਦੁੱਖ ਹੁੰਦਾ ਜਦੋਂ ਤਖਤ ਸਾਹਿਬ ਤੋਂ ਤੁਸੀਂ ਆਏ ਹੋਗੇ, ਕਿੰਨਾ ਕੁ ਦੁੱਖ ਹੁੰਦਾ? ਇਤਿਹਾਸਕ ਨਗਰ ਦਾ ਇਹ ਬੱਸ ਸਟੈਂਡ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਪਰ ਸੰਗਤਾਂ ਇੱਥੇ ਆਉਂਦੀਆਂ, ਨਤਮਸਤਕ ਹੁੰਦੀਆਂ ਨੇ, ਪਰ ਦੇਖ ਕੇ ਕਿਸ ਤਰ੍ਹਾਂ ਦਾ ਮਨ ਨੂੰ ਆਉਂਦਾ ਹੈ?
ਮਨ ਤਾਂ ਬਹੁਤ ਦੁੱਖ ਹੁੰਦਾ ਹੀ ਆ। ਦੇਖੋ ਜੀ ਕੀ ਹਾਲ ਹੋਇਆ ਪਿਆ ਅੰਦਰ, ਬਾਥਰੂਮ ਜਾ ਕੇ ਦੇਖ ਕੇ ਆਓ ਜੀ। ਪਰਦੇ ਲੱਗੇ ਹੋਏ ਆ, ਗੇਟ ਟੁੱਟੇ ਪਏ ਆ, ਬਾਥਰੂਮ ਕਾ ਸਾਰੇ ਭਰੇ ਪਏ ਆ, ਮੁਸ਼ਕ ਮਰੀ ਜਾਂਦਾ, ਸੜੇ ਹਾਲ ਆ, ਬਹੁਤ ਬੁਰਾ ਹਾਲ ਆ ਜੀ। ਆਹ ਤੁਹਾਡੇ ਸਾਹਮਣੇ ਹੀ ਆ ਹੁਣ ਦੇਖੋ।
ਸਰਕਾਰ ਨੂੰ ਲੱਗਦਾ ਨਹੀਂ ਧਿਆਨ ਦੇਣਾ ਚਾਹੀਦਾ, ਇਤਿਹਾਸਕ ਨਗਰ ਹੈਗਾ?
ਪੂਰਾ ਧਿਆਨ ਦੇਣਾ ਚਾਹੀਦਾ। ਆਹ ਬਿਮਾਰੀਆਂ ਚੱਲੀ ਜਾਂਦੀਆਂ ਇਹਨਾਂ ਕਰਕੇ, ਗੰਦ ਪਿਆ ਕਰਕੇ ਬਿਮਾਰੀਆਂ ਚੱਲੀ ਜਾਂਦੀਆਂ।
ਨਹੀਂ, ਹਾਲਾਤ ਤੁਸੀਂ ਸੁਧਰਨ ਦਾ ਨਾਂ ਨਾਲੋਂ ਤੇ ਰੇਤਾ ਦਾ ਬੇਸ਼ੱਕ ਹੋਰ ਆ ਗਿਆ ਹੋਵੇ, ਮਿੱਟੀ ਘੱਟਾ ਵੀ। ਇੱਥੇ ਤੁਸੀਂ ਐਂ ਦੇਖ ਲਓ ਵੀ ਇਹਨੂੰ ਪੰਜਵਾਂ ਤਖਤ ਮੰਨਦੇ ਆ, ਪੰਜਵਾਂ ਤਖਤ ਹੈ ਇਹ। ਆਪਾਂ ਤਖਤ ਸਾਹਿਬ ਤੇ ਖੜੇ ਆ ਤੇ ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਨੇ ਮੱਥਾ ਟੇਕਣ, ਤੇ ਹਾਲ ਕੀ ਹੈ? ਹਾਲ ਦੇਖ ਲਓ, ਆ ਦੇਖ ਲਓ, ਉਹ ਚਾਰ ਚਫੇਰੇ ਉਹ ਕਿਤੋਂ ਭਰ ਲਓ। ਨਹੀਂ, ਅੱਡੇ ਦੇ ਵਿੱਚ ਮਿੱਟੀ ਦਾ ਕੀ ਕੰਮ?
ਮਿੱਟੀ ਇੱਥੇ ਟਰਾਲੀਆਂ ਟਰਾਲੀਆਂ ਭਰ ਲਿਆਣ ਹੈ।
ਇੱਕ ਪਹਿਲੇ ਰੋਡ ਤੇ ਦੇਖਿਆ, ਜਿੱਧਰੋਂ ਤੁਸੀਂ ਬੱਸਾਂ ਐਂਟਰ ਕਰਦੇ ਹੋ, ਉੱਥੇ ਵੱਡੇ ਵੱਡੇ ਢੇਰ ਡਲਿਆਂ ਦੇ ਲੱਗੇ ਪਏ ਨੇ।
ਉਹ ਬਹੁਤ ਚਿਰ ਦੇ ਲੱਗੇ ਆ ਜੀ।
ਹਾਂ।
ਐ ਸੀ ਵੀ ਕੋਈ ਸੁਧਾਰ ਹੋਊਗਾ, ਸਾਨੂੰ ਤਾਂ ਐ ਸੀ ਵੀ ਅੱਡਾ ਉੱਚਾ ਕਰਨ ਆਉਂਦੇ ਨੇ ਜਦੋਂ ਕੋਈ ਮਿੱਟੀ ਮੱਟੀ ਲਾਉਂਦਾ ਹੈ। ਅਸੀਂ ਆਖਿਆ ਟਰਾਲੀਆਂ ਆ ਗਈਆਂ, ਅਸੀਂ ਤਾਂ ਖੁਸ਼ ਹੋ ਜਾਂਦੇ ਆ। ਉਹ ਢੇਰੀਆਂ ਲਾ ਕੇ ਚਲੇ ਜਾਂਦੇ ਆ, ਸਾਫ਼ ਕੋਈ ਕਰਦਾ ਨਹੀਂ। ਆਹ ਰਾੜਾ ਉਖੜ ਗਿਆ, ਸਵਾਰੀਆਂ ਬੁੜਕਦੀਆਂ ਤੁਰੀਆਂ ਫਿਰਦੀਆਂ।
ਨਹੀਂ, ਫਿਰ ਜਦੋਂ ਤੁਸੀਂ ਹੌਲੀ ਚਲਾਉਣੇ ਹੋ, ਫਿਰ ਲੇਟ ਫੇਟ ਵੀ ਹੁੰਦੇ ਹੋਵੋਗੇ ਟਾਈਮ ਤੋਂ?
ਬੱਲੇ ਸਾਡਾ ਟਾਈਮ ਦਾ ਕੰਮ ਹੈ ਜੀ, ਗੱਡੀ ਦਾ ਟਾਈਮ ਤੇ ਭਾਲਦੇ ਆ ਤੇ ਰਿਸਕ ਤਾਂ ਲੈਣੇ ਹੀ ਪੈਂਦੇ, ਉਧਰੋਂ ਸਵਾਰੀ ਮੂਹਰੇ ਆ ਜਾਂਦੀ ਹੈ, ਪਤਾ ਨਹੀਂ ਲੱਗਦਾ ਮਿੱਟੀ 'ਚ।
ਹੂੰ। ਫਿਰ ਰਿਸਕ ਲੈਂਦੇ ਹੋਵੋਗੇ? ਨਹੀਂ, ਇੰਨੀਆਂ ਸਵਾਰੀਆਂ ਜਦੋਂ ਲੇਟ ਹੁੰਦੇ ਹੋ, ਫਿਰ ਦਬਾਲਦੇ ਹੋ ਇਹਨੂੰ, ਬਹੁਤ ਵੱਡਾ ਰਿਸਕ ਹੈ ਤਾਂ।
ਇਹ ਤਾਂ ਬ- ਐਦੋਂ ਹੋਰ ਕੀ ਰਿਸਕ ਹੋਊ ਜੀ, ਪੰਜਾਹ ਸਵਾਰੀਆਂ ਸਾਡੇ ਕੋਲੇ ਹੁੰਦੀਆਂ ਤੇ ਜੇ ਕੋਈ ਗੱਲਬਾਤ ਹੋਊਗੀ ਤਾਂ ਗਲਮਾ ਡਰਾਈਵਰ ਦੇ ਹੀ ਫੜਦਾ ਅਗਲਾ।
ਹੂੰ।
ਲੇਟ ਸਾਨੂੰ ਕੱਢਣੀ ਪੈਂਦੀ ਹੈ। ਹੈ ਕੋਈ ਹੱਲ ਹੱਲ ਹੋਣਾ ਚਾਹੀਦਾ ਸਰਕਾਰ ਨੂੰ। ਮਤਲਬ ਚਾਰ ਸਾਲ ਹੋ ਗਏ, ਅਹ ਕੋਈ ਝਾਕਦੇ ਹੀ ਨਹੀਂ ਇੱਧਰ।
ਹੂੰ।
ਸਰਕਾਰ ਦਾ ਹੱਕ ਨਹੀਂ ਬਣਦਾ, ਐਮਐਲਏ ਹੱਕ ਨਹੀਂ ਬਣਦਾ।
ਕਾਫੀ ਦਿਨ ਪਹਿਲਾਂ ਵੀ ਮੰਨ ਲਓ ਮੈਂ ਤਾਂ ਇਹਨਾਂ ਦੇ ਮਹਿਕਮੇ ਦੇ ਤੁਹਾਡੇ ਅਧਿਕਾਰੀਆਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਬੜੀ ਜਲਦੀ ਕੰਮ ਦੋ ਚਾਰ ਦਿਨਾਂ 'ਚ ਹੀ ਟੈਂਡਰ ਹੋ ਗਿਆ, ਚੱਲ ਪੈਣਾ। ਚੱਲਿਆ ਕੋਈ ਕੰਮ?
ਨਾ ਜੀ, ਰੱਬ ਰੱਬ ਕਰੋ, ਕੋਈ ਟੈਂਡਰ ਨਹੀਂ, ਕੁਛ ਨਹੀਂ, ਇੱਥੇ ਕੁਛ ਨਹੀਂ ਚੱਲਿਆ। ਆ ਲੋਕਾਂ ਦੇ ਸਾਹਮਣੇ ਆ ਤੁਰੇ ਫਿਰਦੇ ਆ ਘੱਟੇ 'ਚ ਵਿਚਾਰੇ, ਨਹਾ ਧੋ ਕੇ ਆਉਂਦੇ ਆ, ਇੰਨੀ ਮਹਿੰਗੀ ਸਾਬਣ ਤੇਲ ਲਾ ਕੇ, ਕੱਪੜੇ ਪਾ ਕੇ ਏਡੇ ਮਹਿੰਗੇ, ਇੱਥੇ ਆ ਕੇ ਪੀਕੋ ਪੀਕ ਮਿੱਟੀ ਉਹ ਗਰਦੋ ਗਰਦ ਹੋ ਜਾਂਦੇ ਹੈ। ਕੋਈ ਹੱਲ ਹੈ ਕੋਈ? ਇਹਨਾਂ ਨੂੰ ਸੋਚਣਾ ਚਾਹੀਦਾ ਯਾਰ, ਤਖਤ ਦਾ ਕੰਮ ਹੈ। ਲੋਕ ਤਾਂ ਮੱਥਾ ਟੇਕਣ ਆਉਂਦੇ, ਅੱਜ ਮੱਸਿਆ ਹੈਗੀ, ਦੂਰੋਂ ਦੂਰੋਂ ਆਉਂਦੇ ਆ ਲੋਕ ਤੇ ਇੱਥੇ ਆ ਕੇ ਪੀਕੋ ਪੀਕ ਹੋਏ ਮਿੱਟੀ ਨਾਲ, ਘੱਟੇ ਨਾਲ। ਦੇਖ ਲਓ ਘੱਟਾ।
ਤੁਹਾਨੂੰ ਦਿਖਾਉਣੇ ਆ ਕਿ ਬੱਦ ਨਾਲੋਂ ਬੱਤਰ ਆ ਜਿਹੜੀ ਇੱਥੋਂ ਤਸਵੀਰਾਂ ਨੇ ਬੱਸ ਸਟੈਂਡ ਦੀਆਂ। ਬੇਸ਼ੱਕ ਅਕਾਲੀ ਸਰਕਾਰ ਸਮੇਂ ਜਿਹੜਾ ਬੱਸ ਸਟੈਂਡ ਇਹ ਉਹ ਬਣਾਇਆ ਗਿਆ ਸੀ ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲ ਸਕੇ, ਦੇਸ਼ ਵਿਦੇਸ਼ ਤੋਂ ਜੋ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਜੋ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਪਰ ਸਰਕਾਰ ਅਤੇ ਪੀਆਰਟੀਸੀ ਦੀ ਅਣਦੇਖੀ ਕਾਰਨ ਜਿੱਥੇ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਵਿਦੇਸ਼ਾਂ ਤੋਂ ਆਉਂਦੀਆਂ ਸੰਗਤਾਂ ਨੂੰ ਵੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਵੇਖਣਾ ਹੋਵੇਗਾ ਕਿ ਸਰਕਾਰ ਇਸ ਵੱਲ ਕੋਈ ਧਿਆਨ ਦਿੰਦੀ ਹੈ ਜਾਂ ਇਸੇ ਤਰ੍ਹਾਂ ਹੀ ਲੋਕ ਨੇ ਜਿਹੜੇ ਇੱਥੇ ਪਰੇਸ਼ਾਨ ਹੁੰਦੇ ਰਹਿਣਗੇ। ਮਨੀਸ਼ ਗਰਗ, PTC News, ਦਮਦਮਾ ਸਾਹਿਬ, ਬਠਿੰਡਾ।